ਜੈ ਮਸੀਹ ਦੀ ਸਾਰਿਆਂ ਨੂੰ। ਪ੍ਰਭੂ ਦਾ ਸ਼ੁਕਰ ਹੈ, ਪ੍ਰਭੂ ਨੇ ਮੈਨੂੰ ਇੱਕ ਵਾਰ ਫਿਰ ਮੌਕਾ ਦਿੱਤਾ ਤੁਹਾਡੇ ਵਿਚਕਾਰ ਆਉਣ ਦਾ ਔਰ ਮੈਂ ਹੋਪ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਪ੍ਰਭੂ ਵਿੱਚ ਖੁਸ਼ ਹੋਵੋਗੇ, ਆਨੰਦਿਤ ਹੋਵੋਗੇ। ਪ੍ਰਭੂ ਤੁਹਾਨੂੰ ਬੜੀ ਆਸ਼ੀਸ਼ ਔਰ ਬਰਕਤ ਦੇਵੇ। ਔਰ ਜਲਦੀ ਹੀ ਮੈਂ ਬਹੁਤ ਇੱਕ ਨਵੀਂ ਗੁੱਡ ਨਿਊਜ਼ ਤੁਹਾਡੇ ਲਈ ਲੈ ਕੇ ਆ ਰਹੀ ਹਾਂ। ਬਸ ਮੈਨੂੰ ਆਪਣੀਆਂ ਪ੍ਰਾਰਥਨਾ ਦੇ ਵਿੱਚ ਚੇਤੇ ਰੱਖਿਓ ਕਿ ਜੋ ਵੀ ਮੈਂ ਇੱਕ ਨਵਾਂ ਪ੍ਰੋਜੈਕਟ ਸ਼ੁਰੂ ਕਰਨ ਜਾ ਰਹੀ ਹਾਂ, ਪ੍ਰਭੂ ਉਹਦੇ ਦੁਆਰਾ ਬਹੁਤ ਸਾਰੇ ਲੋਕਾਂ ਨੂੰ ਆਸ਼ੀਸ਼ ਔਰ ਬਰਕਤ ਦੇਵੇ ਔਰ ਮੈਨੂੰ ਵੀ ਉਸ ਕੰਮ ਕਰਨ ਦੀ ਤੌਫੀਕ ਦੇਵੇ ਔਰ ਪਰਮੇਸ਼ਰ ਮੇਰੀ ਹੈਲਪ ਕਰੇ ਉਸ ਕੰਮ ਕਰਨ ਦੇ ਵਿੱਚ, ਉਸ ਕੰਮ ਕਰਨ ਦੇ ਲਈ ਮੈਨੂੰ ਬੁੱਧ ਔਰ ਸਮਝ ਦੇਵੇ। ਅੱਜ ਇਹ ਬੜੀ ਹੀ ਚੰਗੀ ਸਟੋਰੀ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ। ਸਟੋਰੀ ਤੁਹਾਡੇ ਫਿਊਚਰ ਦੇ ਵਿੱਚ ਬਹੁਤ ਕੰਮ ਆਊਗੀ, ਕਿਉਂਕਿ ਬਹੁਤ ਸਾਰੇ ਲੋਕ ਸੋਚਦੇ ਆ ਕਿ ਸਾਨੂੰ ਆਤਮਿਕ ਅਗੂਆ ਜਾਂ ਸਾਨੂੰ ਇੱਕ ਗੁਰੂ ਦੀ ਕਿਉਂ ਜ਼ਰੂਰਤ ਪੈਂਦੀ ਹੈ, ਕਿਉਂ ਸਾਨੂੰ ਇੱਕ ਗਾਈਡਨਰ ਦੀ ਜ਼ਰੂਰਤ ਪੈਂਦੀ ਹੈ, ਕਿਉਂ ਸਾਨੂੰ ਇੱਕ ਸਪਿਰਚੁਅਲ ਜਿਹੜੇ ਆ ਉਹ ਇੱਕ ਫਾਦਰ ਦੀ ਜ਼ਰੂਰਤ ਪੈਂਦੀ ਹੈ। ਅੱਜ ਦੀ ਸਟੋਰੀ ਤੋਂ ਤੁਸੀਂ ਸਿੱਖ ਜਾਓਗੇ ਕਿਉਂ ਇੱਕ ਆਗੂ ਜਿਹੜਾ ਤੁਹਾਡੀ ਲਾਈਫ ਦੇ ਵਿੱਚ ਹੋਣਾ ਜ਼ਰੂਰੀ ਹੈ। ਅੱਜ ਦੀ ਸਟੋਰੀ ਨੂੰ ਸ਼ੁਰੂ ਕਰਾਂਗੇ। ਇਹ ਸਟੋਰੀ ਕੁਛ ਇਸ ਤਰ੍ਹਾਂ ਵਾ ਕਿ ਇੱਕ ਵਾਰ ਦੀ ਗੱਲ ਹੈ ਕਿ ਇੱਕ ਗੁਰੂ ਤੇ ਇੱਕ ਉਹਦਾ ਚੇਲਾ, ਉਹ ਨਾ ਸ਼ਹਿਰ ਸ਼ਹਿਰ ਨਗਰ ਜਾ ਕੇ ਜਿਹੜਾ ਉਹ ਕੀ ਕਰਦੇ ਹੁੰਦੇ ਸੀ, ਪ੍ਰਵਚਨ ਸੁਣਾਉਂਦੇ ਹੁੰਦੇ ਸੀ, ਰੱਬ ਦੀਆਂ ਗੱਲਾਂ ਸੁਣਾਉਂਦੇ ਹੁੰਦੇ ਸੀ। ਤੇ ਉਹ ਕੀ ਕਰਦੇ ਹੁੰਦੇ ਸੀ, ਹਰ ਸ਼ਹਿਰ, ਹਰ ਨਗਰ, ਹਰ ਕਸਬੇ ਦੇ ਵਿੱਚ ਜਾ ਕੇ ਉਹ ਪ੍ਰਭੂ ਦਾ ਪ੍ਰਚਾਰ ਕਰਦੇ ਹੁੰਦੇ ਸੀ। ਇੱਕ ਵਾਰ ਦੀ ਗੱਲ ਹੁੰਦੀ ਹੈ ਕਿ ਇੱਕ ਬਹੁਤ ਛੋਟੇ ਜਿਹੇ ਪਿੰਡ ਦੇ ਵਿੱਚ ਜਾਂਦੇ ਆ। ਛੋਟੇ ਜਿਹੇ ਪਿੰਡ ਦੇ ਵਿੱਚ ਜਦੋਂ ਜਾਂਦੇ, ਉੱਥੇ ਛੋਟਾ ਜਿਹਾ ਘਰ ਦੇਖਦੇ ਆ, ਛੋਟਾ ਜਿਹਾ ਘਰ, ਕੱਚਾ ਘਰ ਹੁੰਦਾ ਵਾ, ਕੱਖਾਂ ਦਾ ਬਣਿਆ ਹੁੰਦਾ ਵਾ, ਕਹਿ ਸਕਦੇ ਕਿ ਹੱਟ ਹੁੰਦੀ ਹੈ, ਇੱਕ ਝੌਂਪੜੀ ਹੁੰਦੀ ਹੈ ਹਨਾ, ਵੀ ਉੱਥੇ ਇੱਕ ਛੋਟੀ ਜਿਹੀ ਫੈਮਿਲੀ, ਛੋਟਾ ਜਿਹਾ ਪਰਿਵਾਰ ਰਹਿ ਰਿਹਾ ਹੁੰਦਾ ਵਾ। ਸੋ ਗੁਰੂ ਆਪਣੇ ਚੇਲੇ ਨੂੰ ਕਹਿੰਦਾ ਵਾ ਕਿ ਰਾਤ ਬਹੁਤ ਹੋ ਗਈ ਆ, ਵੀ ਆਪਾਂ ਅੱਜ ਰਾਤ ਇਸ ਘਰ ਦੇ ਵਿੱਚ ਸ਼ਰਨ ਲੈਂਦੇ ਹਾਂ, ਸੁਬਾਹ ਆਪਾਂ ਅੱਗੇ ਆਪਣੇ ਜਿਹੜੇ ਕੰਮ ਦੇ ਲਈ ਨਿਕਲਾਂਗੇ, ਆਪਣੇ ਅਗਲੇ ਜਿਹੜੇ ਆਪਾਂ ਸੋਚਿਆ ਵਾ, ਜੋ ਆਪਾਂ ਕਰ ਰਹੇ ਹਾਂ, ਉਸ ਕੰਮ ਦੇ ਲਈ ਆਪਾਂ ਕੱਲ੍ਹ ਮਾਰਨਿੰਗ ਦੇ ਵਿੱਚ ਆਪਾਂ ਅੱਗੇ ਵਧਾਂਗੇ। ਉਹ ਉਸ ਘਰ ਦੇ ਵਿੱਚ ਜਾਂਦੇ ਤਾਂ ਉਸ ਘਰ ਦੇ ਬਾਹਰ ਖੜੇ ਹੋ ਕੇ ਉਹਦਾ ਚੇਲਾ ਜਿਹੜਾ ਉਹ ਦਰਵਾਜ਼ੇ ਦੇ ਆਵਾਜ਼ ਦਿੰਦਾ ਵਾ ਕਿ ਕੋਈ ਅੰਦਰ ਹੈਗਾ, ਤੇ ਇੰਨੇ ਨੂੰ ਉਸ ਘਰ ਦਾ ਜਿਹੜਾ ਮੇਨ ਜਿਹੜਾ ਅਗੂਆ ਹੁੰਦਾ, ਉਸ ਘਰ ਦਾ ਮੇਨ ਜਿਹੜਾ ਇਨਸਾਨ ਹੁੰਦਾ ਵਾ, ਉਸ ਘਰ ਦਾ ਮੇਨ ਮੈਨ ਜਿਹੜਾ ਹੁੰਦਾ ਵਾ, ਉਹ ਬਾਹਰ ਆਉਂਦਾ ਵਾ। ਤੇ ਉਹ ਦੇਖਦਾ ਵਾ ਕਿ ਦੋ ਜਿਹੜੇ ਆ ਉਹ ਸ਼ਿਕਸ਼ਕ ਜਿਹੜੇ ਆ ਉਹ ਸਾਡੇ ਘਰੇ ਉਤਰੇ ਆ। ਤੇ ਉਹਨੇ ਪਹਿਲਾਂ ਉਹਨਾਂ ਨੂੰ ਪ੍ਰਣਾਮ ਕੀਤਾ ਔਰ ਉਹਨਾਂ ਨੂੰ ਪੁੱਛਿਆ ਕਿ ਗੁਰੂ ਜੀ, ਮੈਂ ਤੁਹਾਡੀ ਕੀ ਮਦਦ ਕਰ ਸਕਦਾ ਵਾਂ? ਤਾਂ ਉਹ ਕਹਿੰਦੇ ਕਿ ਅਸੀਂ ਜਿਹੜਾ ਵਾ ਉਹ ਰੱਬ ਦਾ ਪ੍ਰਚਾਰ ਕਰਦੇ ਆ, ਰੱਬ ਦਾ ਬਚਨ ਸੁਣਾਉਂਦੇ ਆ, ਸੋ ਹਨੇਰਾ ਬਹੁਤ ਹੋ ਗਿਆ, ਸਾਨੂੰ ਅੱਜ ਰਾਤ ਆਪਣੇ ਘਰ ਦੇ ਵਿੱਚ ਸ਼ਰਨ ਦੇ ਦਿਓ, ਸੁਬਾਹ ਅਸੀਂ ਆਪਣੇ ਜੋ ਅੱਗੇ ਦੇ ਕੰਮ ਦੇ ਲਈ ਨਿਕਲ ਜਾਵਾਂਗੇ। ਸੋ ਕਹਿੰਦਾ ਕਿ ਉਹ ਇਨਸਾਨ ਉਹਨਾਂ ਨੂੰ ਕਹਿੰਦਾ ਕਿ ਮੇਰੀ ਇਹ ਖੁਸ਼ਨਸੀਬੀ ਆ ਕਿ ਰੱਬ ਨੂੰ ਮੰਨਣ ਵਾਲੇ ਲੋਕ ਮੇਰੇ ਘਰ ਠਹਿਰਨਗੇ। ਸੋ ਆਪਣੇ ਉਹਨਾਂ ਨੂੰ ਅੰਦਰ ਲੈ ਕੇ ਜਾਂਦਾ ਵਾ ਤੇ ਆਪਣੀ ਵਾਈਫ ਦੇ ਨਾਲ, ਆਪਣੇ ਬੱਚਿਆਂ ਦੇ ਨਾਲ ਉਹਨਾਂ ਦਾ ਪਰਿਚੈ ਕਰਵਾਉਂਦਾ ਵਾ। ਤੇ ਉਹ ਦੱਸਦਾ ਕਿ ਇਹ ਮੇਰੀ ਵਾਈਫ ਆ, ਸੋ ਇਹ ਮੇਰੇ ਦੋ ਬੱਚੇ ਆ, ਸੋ ਇੱਦਾਂ ਇੱਦਾਂ ਗੱਲਬਾਤ ਹੈ। ਚਲੋ ਉਹ ਜਦੋਂ ਉਹ ਵੀ ਉਹਨਾਂ ਦੀ ਵਾਈਫ ਵੀ, ਉਹਨਾਂ ਦੇ ਬੱਚੇ ਵੀ ਗੁਰੂ ਜੀ ਨੂੰ ਜੀ ਪ੍ਰਣਾਮ ਕਰਦੇ ਆ ਤੇ ਉਹਨਾਂ ਦਾ ਵਾਰਮ welcome ਕਰਦੇ ਆ ਸਾਡੇ ਘਰ ਆਉਣ ਦੇ ਲਈ। ਸੋ ਕੀ ਹੁੰਦਾ ਕਿ ਉਸ ਤੋਂ ਬਾਅਦ ਉਹ ਜਿਹੜਾ ਆਦਮੀ ਹੁੰਦਾ ਆਪਣੀ ਵਾਈਫ ਨੂੰ ਕਹਿੰਦਾ ਕਿ ਤੁਸੀਂ ਇੱਦਾਂ ਕਰੋ, ਗੁਰੂ ਜੀ ਦੇ ਲਈ ਤੇ ਉਹਨਾਂ ਦੇ ਚੇਲੇ ਦੇ ਲਈ ਕੀ ਕਰੋ, ਕੋਈ ਅੱਛਾ ਖਾਣਾ ਬਣਾਓ। ਸੋ ਬਹੁਤ ਅੱਛਾ ਜਿਹੜਾ ਉਹਨਾਂ ਲਈ ਦਾਵਤ ਕਰਦੇ ਆ, ਬਹੁਤ ਅੱਛਾ ਭੋਜਨ ਜਿਹੜਾ ਉਹ ਉਹਨਾਂ ਲਈ ਬਣਾਉਂਦੇ ਆ। ਸੋ ਜਦੋਂ ਉਹ ਖਾਂਦੇ ਆ ਤੇ ਫਿਰ ਉਹਦੇ ਨਾਲ ਨਾਲ ਉਹ ਗੁਰੂ ਉਹਨਾਂ ਬਾਰੇ ਜਾਣਦਾ ਵੀ ਆ ਵੀ ਕਿੱਦਾਂ ਕਿੱਦਾਂ ਕੀ ਕੀ ਕਰਦੇ ਤੁਸੀਂ ਘਰ ਦੇ ਵਿੱਚ, ਕਿੱਦਾਂ ਤੁਹਾਡਾ ਗੁਜ਼ਰ ਬਸਰ ਹੁੰਦਾ ਵਾ। ਸੋ ਆਦਮੀ ਦੱਸਦਾ ਹੈ ਕਿ ਕਹਿੰਦਾ ਗੁਰੂ ਜੀ ਅਸੀਂ ਨਾ ਜ਼ਿਆਦਾ ਨਾ ਉਹ ਨਹੀਂ ਕਰੀਦਾ, ਐਫਰਟ ਨਹੀਂ, ਅਸੀਂ ਜ਼ਿਆਦਾ ਟੁੱਟ ਟੁੱਟ ਕੇ ਨਹੀਂ ਮਰੀਦਾ। ਸੋ ਸਾਡੇ ਤੋਂ ਇੱਕ ਗਾਂ ਹੈਗੀ ਆ, ਉਹ ਦੁੱਧ ਦਿੰਦੀ ਆ। ਉਹ ਦੁੱਧ ਜਦੋਂ ਅਸੀਂ ਉਹਦਾ ਦੁੱਧ ਚੋਂਦੇ ਆ, ਜਿੰਨਾ ਕੁ ਸਾਡੇ ਤੋਂ ਉਹਦਾ ਦੁੱਧ ਹੁੰਦਾ ਵਾ, ਕੁਛ ਅਸੀਂ ਘਰੇ ਵਰਤ ਲੈਂਦੇ, ਕੁਛ ਅਸੀਂ ਜਿਹੜਾ ਉਹ ਵੇਚ ਦਿੰਦੇ ਲੋਕਾਂ ਨੂੰ, ਜਿਹੜੇ ਉੱਥੋਂ ਪੈਸੇ ਮਿਲਦੇ ਉਹਦੇ ਨਾਲ ਸਾਡੇ ਘਰ ਦਾ ਗੁਜ਼ਾਰਾ ਚੱਲੀ ਜਾਂਦਾ, ਵੀ ਜ਼ਿਆਦਾ ਕੁਛ ਔਖਾ ਨਹੀਂ ਆ ਜ਼ਿੰਦਗੀ ਵਿੱਚ, ਸਹੀ ਗੁਜ਼ਰ ਬਸਰ ਹੋਈ ਜਾਂਦਾ, ਸਭ ਕੁਝ ਵਧੀਆ ਚੱਲਦਾ ਪਿਆ। ਗੁਰੂ ਕਹਿੰਦਾ ਠੀਕ ਆ। ਸੋ ਖਾਣਾ ਖਾਂਦੇ ਆ ਤੇ ਰਾਤ ਨੂੰ ਗੁਰੂ ਜੀ ਨੂੰ ਤੇ ਉਹਦੇ ਚੇਲੇ ਨੂੰ ਪੀਣ ਲਈ ਦੁੱਧ ਵੀ ਦਿੰਦੇ ਆ, ਹਨਾ, ਤੇ ਪੀਂਦੇ ਆ। ਤੇ ਗੁਰੂ ਜੀ ਤੇ ਚਲੋ ਉਹ ਸੌਂ ਜਾਂਦੇ ਆ, ਉਹ ਅਲੱਗ ਜਗ੍ਹਾ ਜਾ ਕੇ ਸੌਂ ਜਾਂਦੇ, ਗੁਰੂ ਜੀ ਤੇ ਚੇਲਾ ਜਿਹੜਾ ਇੱਕ ਜਗ੍ਹਾ ਸੁੱਤੇ ਹੁੰਦੇ ਆ। ਸੋ ਤੇ ਜਿਹੜਾ ਗੁਰੂ ਹੁੰਦਾ ਉਹ ਆਪਣੇ ਚੇਲੇ ਨਾਲ ਗੱਲ ਕਰਦਾ, ਕਹਿੰਦਾ ਵੀ ਤੂੰ ਕੁਛ ਨੋਟ ਕੀਤਾ ਇਸ ਘਰ ਦੇ ਵਿੱਚ? ਕਹਿੰਦਾ ਗੁਰੂ ਜੀ ਕੀ? ਕਹਿੰਦਾ ਇਹ ਘਰ ਨਾ ਮਤਲਬ ਇਹ ਘਰ ਬਹੁਤ ਕੁਛ ਕਰ ਸਕਦਾ ਵਾ, ਪਰ ਇਹ ਕਰਨਾ ਨਹੀਂ ਚਾਹੁੰਦਾ, ਮਤਲਬ ਇਹ ਡਿਪੈਂਡ ਹੋਏ ਹੋਏ ਇੱਕ ਚੀਜ਼ ਦੇ ਉੱਤੇ, ਹਨਾ। ਤੇ ਉਹ ਏਦਾਂ ਗੱਲਾਂ ਕਰਦੇ ਕਰਦੇ ਸੌਂ ਜਾਂਦੇ ਆ, ਹਨਾ। ਸੁਬਾਹ ਹੁੰਦੀ ਆ, ਸੁਬਾਹ ਉਹਨਾਂ ਨੇ ਨਾ ਅਰਲੀ ਮਾਰਨਿੰਗ ਜਿਹੜਾ ਵਾ ਉਹ ਗੁਰੂ ਨੇ ਨਿਕਲਣਾ ਹੁੰਦਾ ਵਾ ਆਪਣੇ ਅਗਲੇ ਜਗ੍ਹਾ ਦੇ ਲਈ ਜਿੱਥੇ ਉਹਨਾਂ ਨੇ ਪ੍ਰਚਾਰ ਕਰਨਾ ਹੁੰਦਾ। ਸੋ ਉਹ ਆਪਣੇ ਚੇਲੇ ਨੂੰ ਕਹਿੰਦਾ ਵਾ ਵੀ ਉੱਠ ਜਵਾਨਾ, ਵੀ ਉੱਠੀਏ, ਆਪਣਾ ਟਾਈਮ ਹੋ ਗਿਆ ਜਾਣ ਦਾ। ਸੋ ਉੱਠਦੇ ਆ ਸੁਬਾਹ ਸੁਬਾਹ ਅਰਲੀ ਮਾਰਨਿੰਗ, ਘਰਦਿਆਂ ਦੇ ਉੱਠਣ ਤੋਂ ਪਹਿਲਾਂ ਉੱਠ ਜਾਂਦੇ। ਜਦੋਂ ਉਹ ਉੱਠਦੇ ਆ ਤੇ ਗੁਰੂ ਆਪਣੇ ਚੇਲੇ ਨੂੰ ਕਹਿੰਦਾ ਤੂੰ ਇੱਦਾਂ ਕਰ, ਇਹਨਾਂ ਦੀ ਗਾਂ ਖੋਲ੍ਹ ਲਾ, ਆਪਾਂ ਗਾਂ ਇਹਨਾਂ ਦੀ ਲੈ ਜਾਣੀ ਨਾਲ। ਸੋ ਉਹ ਕਹਿੰਦਾ ਗੁਰੂ ਜੀ ਵੀ ਇਸ ਘਰ ਨੇ ਇੰਨਾ ਵੀ ਬੁਰਾ ਨਹੀਂ ਆਪਣੇ ਨਾਲ ਕੀਤਾ ਵੀ ਆਪਾਂ ਉਹਨਾਂ ਨੂੰ ਇਹ ਸਿਲਾ ਦਈਏ। ਕਹਿੰਦਾ ਤੈਨੂੰ ਮੈਂ ਹੁਕਮ ਦਿੰਦਾ ਵਾਂ, ਮਤਲਬ ਸਵਾਲ ਨਾ ਕਰ, ਉਸ ਚੀਜ਼ ਨੂੰ ਫੋਲੋ ਕਰ। ਚਲੋ ਇੱਕ ਉਹਨਾਂ ਜ਼ਮਾਨਿਆਂ ਵਿੱਚ ਇਹ ਹੁੰਦਾ ਸੀ ਵੀ ਗੁਰੂ ਨੇ ਜੋ ਕਹਿ ਤਾ ਉਹ ਕਰਨਾ ਹੀ ਆ, ਉਹਦੇ ਤੇ ਕਿੰਤੂ ਪਰੰਤੂ ਨਹੀਂ ਹੁੰਦਾ ਹੁੰਦਾ ਸੀ। ਸੋ ਕੀ ਕਰਦਾ ਵਾ, ਉਹਨਾਂ ਦੀ ਗਾਂ ਖੋਲ੍ਹਦੇ ਆ ਤੇ ਚਲੇ ਜਾਂਦੇ ਆ ਉੱਥੇ, ਗਾਂ ਖੋਲ੍ਹ ਕੇ ਚਲੇ ਜਾਂਦੇ ਆ। ਪਰ ਇਹ ਜਿਹੜੀ ਇੱਕ ਕੀ ਕਹਿ ਸਕਦੇ ਆ, ਇੱਕ ਗੱਲ ਜਿਹੜੀ ਉਹ ਚੇਲੇ ਦੇ ਮਨ ਦੇ ਵਿੱਚ ਹਮੇਸ਼ਾ ਚੁੱਭਦੀ ਰਹਿੰਦੀ ਹੁੰਦੀ ਸੀ ਵੀ ਅਸੀਂ ਬਹੁਤ ਬੁਰਾ ਕੀਤਾ ਉਸ ਘਰ ਦੇ ਨਾਲ, ਤੇ ਉਹ ਪਛਤਾਉਂਦਾ ਹੁੰਦਾ ਸੀ, ਕਿਉਂਕਿ ਰੱਬ ਨੂੰ ਮੰਨਣ ਵਾਲੇ ਲੋਕ ਇੱਦਾਂ ਦੇ ਹੁੰਦੇ ਵੀ ਜੇ ਉਹਨਾਂ ਤੋਂ ਕੁਛ ਗਲਤ ਹੋ ਜਾਂਦਾ ਤਾਂ ਉਹ ਚੀਜ਼ ਉਹਨਾਂ ਨੂੰ ਸੌਣ ਨਹੀਂ ਦਿੰਦੀ, ਜਾਂ ਉਹਨਾਂ ਨੂੰ ਚੈਨ ਆਰਾਮ ਨਹੀਂ ਪਾਣ ਦਿੰਦੀ। ਸੋ ਕਾਫੀ ਸਾਲ ਬੀਤ ਜਾਂਦੇ ਆ ਤੇ ਕੀ ਹੋ ਜਾਂਦਾ, ਗੁਰੂ ਵੀ ਸਵਰਗ ਸਿਧਾਰ ਜਾਂਦੇ, ਉਹ ਰੱਬ ਦੇ ਕੋਲ ਚਲ ਜਾਂਦੇ ਤੇ ਚੇਲਾ ਇਕੱਲੇ ਹੁੰਦਾ। ਪਰ ਚੇਲੇ ਦੇ ਮਨ ਦੇ ਵਿੱਚ ਹੱਲੇ ਵੀ ਅਫਸੋਸ ਹੁੰਦਾ ਕਿ ਮੈਂ ਆਪਣੇ ਪਾਸਟ ਵਿੱਚ ਕਿਸੇ ਦੀ ਲਾਈਫ ਦੇ ਵਿੱਚੋਂ ਉਹਨਾਂ ਦੇ ਇੱਕ ਕਮਾਈ ਦਾ ਸਾਧਨ ਹੀ ਲੈ ਲਿਆ ਸੀ। ਫਿਰ ਉਹ ਇੱਕ ਦਿਨ ਸੋਚਦਾ ਵਾ ਮੈਂ ਕਿਉਂ ਨਾ ਮੈਂ ਆਪਣੇ ਪਾਪ ਦਾ ਇਕਰਾਰ ਉਹਨਾਂ ਦੇ ਫੇਸ ਦੇ ਉੱਤੇ ਜਾ ਕੇ ਕਰਾਂ, ਵੀ ਮੈਂ ਉੱਥੇ ਜਾਵਾਂ ਤੇ ਮੈਂ ਉਸ ਚੀਜ਼ ਦੀ ਗਲਤੀ ਮੰਨਾਂ ਕਿ ਵੀ ਅਸੀਂ ਉਹ ਕੀਤਾ ਸੀ ਜੋ ਵੀ ਤੁਹਾਡੇ ਨਾਲ ਕੀਤਾ। ਪਤਾ ਨਹੀਂ ਉਹ ਪਰਿਵਾਰ ਹੁਣ ਹੋਏਗਾ ਵੀ ਕਿੱਦਾਂ ਉਹਨਾਂ ਦਾ ਬਣਿਆ ਹੋਊਗਾ, ਕਿੱਥੇ ਤੱਕ ਉਹ ਪਹੁੰਚੇ ਹੋਣਗੇ। ਉਹ ਨਾ ਇਹਨਾਂ ਗੱਲਾਂ ਨੂੰ ਆਪਣੇ ਦਿਲੋਂ ਕੱਢਣ ਦਾ ਕਰਕੇ ਉਹ ਕੀ ਜਾਂਦਾ, ਉਸੇ ਪਿੰਡ ਦੇ ਵਿੱਚ ਵਾਪਸ ਜਾਂਦਾ। ਜਦੋਂ ਵਾਪਸ ਜਾਂਦਾ ਵਾ, ਜਿਸ ਜਗ੍ਹਾ ਦੇ ਉੱਤੇ ਉਹ ਛੋਟਾ ਜਿਹਾ ਘਰ, ਜਾਂ ਘਰ ਵੀ ਨਹੀਂ ਕਹਿ ਸਕਦੇ, ਉਹ ਛੋਟੀ ਜਿਹੀ ਕੁੱਲੀ ਪਈ ਹੁੰਦੀ ਹੈ ਜਾਂ ਛੋਟੀ ਜਿਹੀ ਹੱਟ ਪਈ ਹੁੰਦੀ ਹੈ ਜਾਂ ਛੋਟੀ ਜਿਹੀ ਝੌਂਪੜੀ ਪਈ ਹੁੰਦੀ ਹੈ, ਉਹ ਦੇਖਦਾ ਕਿ ਉਸ ਜਗ੍ਹਾ ਤੇ ਇੱਕ ਬੜਾ ਸੋਹਣਾ ਪੱਕਾ ਮਕਾਨ ਪਿਆ ਹੁੰਦਾ ਵਾ ਔਰ ਉਸ ਘਰ ਦੇ ਮਤਲਬ ਬੜਾ ਲਾਈਕ ਇੱਦਾਂ ਲੱਗਦਾ ਹੁੰਦਾ ਕਿ ਕਾਫੀ ਅਮੀਰ ਇਨਸਾਨ ਦਾ ਉਹ ਘਰ ਹੁੰਦਾ ਵਾ। ਸੋ ਜਦੋਂ ਘਰ ਦੇਖਦਾ ਵਾ ਤਾਂ ਉਹ ਬੜਾ ਹੀ ਦੁਖੀ ਹੁੰਦਾ ਵਾ। ਉਹ ਕਹਿੰਦਾ ਦੇਖਿਆ, ਕਹਿੰਦਾ ਪਰਿਵਾਰ ਰੁਲ ਗਿਆ ਹੋਣਾ, ਉਹ ਇੱਥੋਂ ਛੱਡ ਗਿਆ ਹੋਣਾ ਤੇ ਉਹ ਜਗ੍ਹਾ ਕਿਸੇ ਹੋਰ ਨੇ ਲੈ ਲਈ ਤੇ ਕਿਸੇ ਹੋਰ ਨੇ ਆ ਕੇ ਉਸ ਜਗ੍ਹਾ ਤੇ ਚੰਗਾ ਘਰ ਪਾ ਲਿਆ। ਚਲੋ ਕਹਿੰਦਾ ਕਿ ਜਿਹੜਾ ਵੀ ਉੱਥੇ ਰਹਿੰਦੇ ਆ, ਚਲੋ ਮੈਂ ਉਹਨਾਂ ਤੋਂ ਉਹਨਾਂ ਦਾ ਐਡਰੈਸ ਪੁੱਛਦਾ। ਉਹ ਦੇਖਦਾ ਕਿ ਉੱਪਰ ਛੱਤ ਦੇ ਔਰਤ ਖੜੀ ਹੁੰਦੀ ਹੈ, ਉਹਨੇ ਬੜੇ ਹੀ ਚੰਗੇ ਵਸਤਰ ਪਾਏ ਹੁੰਦੇ ਔਰ ਉਹਦੇ ਵਸਤਰਾਂ ਤੋਂ ਜਾਂ ਉਹਦੇ ਹਾਰ ਸ਼ਿੰਗਾਰ ਤੋਂ ਪਤਾ ਚੱਲਦਾ ਹੁੰਦਾ ਕਿ ਉਹ ਇੱਕ ਵੈਲ ਸੈਟਲਡ ਫੈਮਿਲੀ ਦੀ ਔਰਤ ਆ। ਸੋ ਜਾ ਕੇ ਉਸ ਘਰ ਦਾ ਜਿਹੜਾ ਵਾ ਦਰਵਾਜ਼ਾ ਨੌਕ ਕਰਦਾ ਵਾ ਤੇ ਜਦੋਂ ਦਰਵਾਜ਼ਾ ਖੁੱਲ੍ਹਦਾ ਵਾ ਤੇ ਉਹ ਔਰਤ ਥੱਲੇ ਆਉਂਦੀ ਹੈ। ਜਦੋਂ ਉਹ ਔਰਤ ਆਉਂਦੀ ਹੈ ਤਾਂ ਉਹ ਪੁੱਛਦਾ ਕਿ ਤੁਹਾਡੇ ਤੋਂ ਪਹਿਲਾਂ ਇਸ ਜਗ੍ਹਾ ਦੇ ਉੱਤੇ ਇੱਕ ਛੋਟੀ ਜਿਹੀ ਹੱਟ ਹੁੰਦੀ ਸੀ ਤੇ ਉਸ ਜਗ੍ਹਾ ਦੇ ਉੱਤੇ ਇੱਕ ਆਦਮੀ, ਇੱਕ ਔਰਤ ਤੇ ਉਹਦੇ ਦੋ ਬੱਚੇ ਰਹਿੰਦੇ ਸੀ। ਸੋ ਉਹ ਔਰਤ ਨੇ ਉਸ ਚੇਲੇ ਨੂੰ ਪਛਾਣ ਲਿਆ ਹੁੰਦਾ। ਸੋ ਪਹਿਲਾਂ ਕੀ ਕਰਦੀ, ਉਹਨੂੰ ਪ੍ਰਣਾਮ ਕਰਦੀ ਆ, ਕਹਿੰਦੀ ਕਿ ਗੁਰੂ ਜੀ ਤੁਸੀਂ ਮੈਨੂੰ ਪਛਾਣਿਆ? ਕਹਿੰਦਾ ਨਹੀਂ, ਮੈਂ ਤੁਹਾਨੂੰ ਨਹੀਂ ਪਛਾਣਿਆ। ਕਹਿੰਦੀ ਚੇਤਾ ਕਰੋ ਕਿ ਇੱਕ ਰਾਤ ਤੁਸੀਂ ਸਾਡੇ ਘਰ ਦੇ ਵਿੱਚ ਤੁਸੀਂ ਤੇ ਤੁਹਾਡੇ ਗੁਰੂ ਜਿਹੜੇ ਉਹ ਰੁਕੇ ਸੀ। ਤੇ ਉਹ ਕਹਿੰਦਾ ਤੁਸੀਂ ਉਹੀ ਔਰਤ ਹੋ ਜਿਹਨਾਂ ਨੇ ਸਾਨੂੰ ਉਸ ਰਾਤ ਆਪਣੇ ਘਰੇ ਰੱਖਿਆ ਸੀ? ਕਹਿੰਦੇ ਹਾਂਜੀ, ਮੈਂ ਉਹੀ ਔਰਤ ਹਾਂ। ਕਹਿੰਦਾ ਫਿਰ ਇਹ ਸਭ ਕੀ ਆ, ਮਤਲਬ ਇਹ ਇੰਨਾ ਸੋਹਣਾ ਘਰ ਆਹ ਸਾਹਮਣੇ ਜ਼ਮੀਨ ਦੇ ਵਿੱਚ ਇੰਨੀ ਸੋਹਣੀ ਫਸਲ, ਇਹ ਸਭ ਕੁਝ ਕਿੱਦਾਂ ਹੋਇਆ? ਤੁਹਾਡੇ ਤੋਂ ਗੱਡੀ ਹੈਗੀ ਆ, ਹਨਾ, ਹਰ ਘਰ ਦੇ ਵਿੱਚ ਫੈਸਿਲਿਟੀ ਆ, ਸੋ ਮੈਂ ਬਹੁਤ ਦਿਲ ਤੋਂ ਖੁਸ਼ ਹਾਂ ਕਿ ਇੱਦਾਂ ਕੀ ਹੋ ਗਿਆ ਕਿ ਤੁਸੀਂ ਇੰਨੇ ਚੇਂਜ ਹੋ ਗਏ, ਤੁਹਾਡਾ ਲਾਈਫ ਸਟਾਈਲ ਇੰਨਾ ਚੇਂਜ ਹੋ ਗਿਆ। ਉਹਨੂੰ ਦੱਸਦੀ ਹੈ ਕਿ ਕਹਿੰਦੀ ਗੁਰੂ ਜੀ ਜਿਸ ਰਾਤ ਕਹਿੰਦੀ ਤੁਸੀਂ ਸਾਡੇ ਘਰ ਦੇ ਵਿੱਚ ਰੁਕੇ ਸੀ, ਕਹਿੰਦੀ ਉਸੇ ਰਾਤ ਕਹਿੰਦੀ ਸਾਡੀ ਗਾਂ ਚੋਰੀ ਹੋ ਗਈ। ਸੋ ਗੁਰੂ ਚੇਲੇ ਨੂੰ ਤਾਂ ਪਤਾ ਹੀ ਹੁੰਦਾ ਵੀ ਗਾਂ ਕਿੱਥੇ ਗਈ। ਕਹਿੰਦੇ ਉਹ ਸਾਡੀ ਗਾਂ ਚੋਰੀ ਹੋ ਗਈ। ਉਸ ਤੋਂ ਬਾਅਦ ਕਹਿੰਦੇ ਸਾਡੇ ਤੋਂ ਨਾ ਮਤਲਬ ਅਸੀਂ ਹਾਰ ਗਏ ਜ਼ਿੰਦਗੀ ਦੇ ਵਿੱਚ, ਅਸੀਂ ਹਾਰ ਕੇ ਬਹਿ ਗਏ ਵੀ ਹੁਣ ਤਾਂ ਸਾਡੇ ਤੋਂ ਕੁੱਖ ਵੀ ਨਹੀਂ ਆ। ਕਹਿੰਦੀ ਤੁਸੀਂ ਸਾਡੀ ਜ਼ਮੀਨ ਦੇਖੀ ਸੀ ਨਾ ਘਰ ਦੇ ਸਾਹਮਣੇ ਜਿਹੜੀ ਬੰਜਰ ਪਈ ਸੀ, ਜਿਹਨੂੰ ਕਦੀ ਅਸੀਂ ਹੱਥ ਵੀ ਨਹੀਂ ਸੀ ਲਾਇਆ। ਕਹਿੰਦੇ ਫਿਰ ਸਾਡੇ ਤੋਂ ਕੋਈ ਵੀ ਨਹੀਂ ਇੱਕ ਰਸਤਾ ਰਹਿ ਗਿਆ, ਸਾਡੇ ਤੋਂ ਉਹੀ ਰਸਤਾ ਰਹਿ ਗਿਆ। ਕਹਿੰਦੀ ਮੈਂ ਤੇ ਮੇਰੇ ਹਸਬੈਂਡ ਨੇ ਦਿਨ ਰਾਤ ਉਸ ਜ਼ਮੀਨ ਦੇ ਉੱਤੇ ਮਿਹਨਤ ਕੀਤੀ, ਉਸ ਜ਼ਮੀਨ ਨੂੰ ਵਾਹਿਆ, ਉਸ ਜ਼ਮੀਨ ਨੂੰ ਇੱਕ ਚੰਗੀ ਜ਼ਮੀਨ ਬਣਾਇਆ, ਉਸ ਬੰਜਰ ਤੋਂ ਉਸ ਜ਼ਮੀਨ ਨੂੰ ਇੱਕ ਆਹਾਰ ਵਾਲੀ ਜ਼ਮੀਨ ਬਣਾਤਾ। ਫਿਰ ਅਸੀਂ ਉਸ ਜਗ੍ਹਾ ਤੇ ਫਸਲ ਬੀਜੀ। ਜਿਹੜੀ ਪਹਿਲੇ ਸਾਲ ਫਸਲ ਬੀਜੀ, ਕਹਿੰਦੀ ਉਹ ਬਹੁਤੀ ਜ਼ਿਆਦਾ ਵਧੀਆ ਨਹੀਂ ਹੋਈ, ਪਰ ਸਾਡੇ ਘਰ ਦਾ ਗੁਜ਼ਾਰਾ ਉਹਦੇ ਨਾਲ ਹੋ ਗਿਆ। ਫਿਰ ਕੀ ਹੋਇਆ, ਨੈਕਸਟ ਈਅਰ ਕਹਿੰਦੀ ਜਿਹੜੀ ਅਸੀਂ ਫਸਲ ਬੀਜੀ ਉਹ ਉਸ ਤੋਂ ਵੀ ਵਧੀਆ ਹੋਈ।
ਹਰ ਸਾਲ ਉਸ ਜਗ੍ਹਾ ਦੇ ਉੱਤੇ ਕਹਿੰਦੀ ਫਸਲ ਵੱਧ ਤੋਂ ਵੱਧ ਹੁੰਦੀ। ਕਹਿੰਦੀ ਅਸੀਂ ਉਹ ਅਨਾਜ ਆਪਣੇ ਘਰੇ ਰੱਖਦੇ ਵੀ ਹਾਂ, ਵਰਤਦੇ ਵੀ ਹਾਂ, ਉਹ ਅਨਾਜ ਸਾਡੇ ਤੋਂ ਲੋਕ ਲੈਂਦੇ ਵੀ ਆ, ਅਸੀਂ ਮੰਡੀ ਦੇ ਵਿੱਚ ਜਾ ਕੇ ਵੇਚ ਕੇ ਆਉਂਦੇ। ਕਹਿੰਦੀ ਸਾਡੀ ਲਾਈਫ ਜਿਹੜੀ ਉਹ ਇੰਨੀ ਸੈਟਲਡ ਹੋ ਗਈ ਹੈ ਨਾ, ਇੰਨੀ ਵਧੀਆ ਹੋ ਗਈ। ਕਹਿੰਦੀ ਅੱਜ ਅਸੀਂ ਸੋਚਦੇ ਹਾਂ ਕਿ ਉਹ ਸਾਡੀ ਗਾਂ, ਉਸ ਗਾਂ ਦਾ ਸਾਡੇ ਘਰ ਦੇ ਵਿੱਚ ਜਾਣਾ ਵੀ ਸ਼ਾਇਦ ਸਾਡੇ ਲਈ ਉਹ ਵਧੀਆ ਸੀ, ਕਿਉਂਕਿ ਸ਼ਾਇਦ ਅਸੀਂ ਆਹ ਦਿਨ ਨਾ ਦੇਖ ਪਾਉਂਦੇ ਜੋ ਅਸੀਂ ਅੱਜ ਦੇਖ ਰਹੇ ਹਾਂ। ਸੋ ਉਹ ਕਹਿ ਕੇ ਉਹ ਗੁਰੂ, ਉਹ ਜਿਹੜਾ ਚੇਲਾ ਉਸ ਟਾਈਮ ਆਇਆ ਹੁੰਦਾ, ਉਹਨੂੰ ਅੰਦਰ ਲੈ ਕੇ ਜਾਂਦੀ, ਉਹਨੂੰ ਵਧੀਆ ਨਾਸ਼ਤਾ ਕਰਾਉਂਦੀ, ਸਭ ਕੁਝ ਵਧੀਆ ਦਿੰਦੀ ਆ। ਉਸ ਜਗ੍ਹਾ ਦੇ ਉੱਤੇ ਜਦੋਂ ਬੈਠਾ ਚੇਲਾ ਇਹ ਸੋਚਦਾ ਵਾ ਕਿ ਸਮ ਟਾਈਮ ਅਸੀਂ ਆਪਣੇ ਗੁਰੂ ਦੀ ਸੋਚ ਨੂੰ ਨਾ ਸਮਝ ਨਹੀਂ ਸਕਦੇ, ਕਿਉਂਕਿ ਬਾਈਬਲ ਦੇ ਵਿੱਚ ਲਿਖਿਆ ਵਾ ਨਾ, ਕਹਿੰਦਾ ਜਿੱਥੋਂ ਤੱਕ ਤੁਸੀਂ ਸੋਚਣਾ ਜਿਹੜਾ ਸ਼ੁਰੂ ਕਰਦੇ ਆ ਨਾ, ਤੁਹਾਡੀ ਸੋਚ ਜਿਹੜੀ ਖਤਮ ਹੁੰਦੀ ਹੈ, ਉੱਥੋਂ ਤੁਹਾਡਾ ਪਰਮੇਸ਼ਰ ਸੋਚਣਾ ਸ਼ੁਰੂ ਕਰਦਾ। ਤੁਹਾਡੇ ਜਿਹੜੇ ਗੁਰੂ ਹੁੰਦੇ ਆ, ਤੁਹਾਡੇ ਜਿਹੜੇ ਸਪਿਰਚੁਅਲ ਅਗੂਏ ਹੁੰਦੇ ਆ ਨਾ, ਉਹ ਵੀ ਇਸੇ ਤਰ੍ਹਾਂ ਹੁੰਦੇ ਆ। ਤੁਸੀਂ ਕਦੀ ਕਦੀ ਸੋਚਦੇ, ਕਦੀ ਕਦੀ ਨਾ, ਮਤਲਬ ਤੁਸੀਂ ਕਿਤੇ ਬਾਹਰਲਾ ਕੰਮ ਬਣਾਉਂਦੇ ਹੋ ਜਾਂ ਤੁਸੀਂ ਕੁਛ ਵੀ ਕਰਦੇ ਹੋ, ਤੇ ਤੁਹਾਡਾ ਗੁਰੂ ਤੁਹਾਨੂੰ ਕਹਿੰਦਾ ਹੁੰਦਾ ਕਿ ਨਹੀਂ, ਇਹ ਕੰਮ ਤੇਰੇ ਲਈ ਸਹੀ ਨਹੀਂ, ਤੂੰ ਇੱਥੇ ਜਾਣਾ ਨਹੀਂ, ਜਾਂ ਇਸ ਕੁੜੀ ਨਾਲ ਤੂੰ ਮੈਰਿਜ ਕਰਵਾਉਣੀ ਨਹੀਂ, ਜੇ ਕੁੜੀ ਤੇਰੇ ਲਈ ਅੱਗੇ ਜਾ ਕੇ ਫਿਊਚਰ ਦੇ ਵਿੱਚ ਪ੍ਰੋਬਲਮ ਕਰੇਗੀ, ਜਾਂ ਇਹ ਮੁੰਡਾ ਅੱਗੇ ਜਾ ਕੇ ਫਿਊਚਰ ਲਈ ਤੇਰੇ ਵਿੱਚ ਪ੍ਰੋਬਲਮ ਕ੍ਰੀਏਟ ਕਰੇਗਾ, ਜਾਂ ਆਪਣੇ ਬੱਚਿਆਂ ਨੂੰ ਉੱਥੇ ਉਸ ਜਗ੍ਹਾ ਦੇ ਵਿੱਚ ਜਾਂ ਉਸ ਫੀਲਡ ਦੇ ਵਿੱਚ ਨਾ ਡਾਲੋ। ਤੇ ਅਸੀਂ ਕਦੀ ਕਦੀ ਸੋਚਦੇ ਕਿ ਸਾਡੇ ਅਗੂਏ ਨੂੰ ਤਾਂ ਨੌਲੇਜ ਹੀ ਨਹੀਂ ਹੈ, ਸਾਡਾ ਅਗੂਆ ਤਾਂ ਪੁਰਾਣੇ ਜ਼ਮਾਨੇ ਦਾ, ਉਹਨੂੰ ਅੱਜ ਦੇ ਜ਼ਮਾਨੇ ਦੀ ਨੌਲੇਜ ਨਹੀਂ, ਜਾਂ ਉਹਨੇ ਕੁਛ ਗਲਤ ਕੀਤਾ, ਔਰ ਇਹ ਗਿਲਟ ਸਾਡੇ ਹਮੇਸ਼ਾ ਮਨ ਦੇ ਵਿੱਚ ਰਹਿੰਦੀ ਹੈ। ਪਰ ਤੁਹਾਨੂੰ ਨਹੀਂ ਪਤਾ ਤੁਹਾਡੇ ਅਗੂਏ ਨੇ ਉਹਦੇ ਬਾਰੇ ਕਿੰਨਾ ਚੰਗਾ ਸੋਚ ਕੇ ਕੀਤਾ ਹੁੰਦਾ। ਤੁਸੀਂ ਇੱਕ ਵਾਰੀ ਸੋਚੋ ਕਿ ਜੇ ਉਹ ਗਾਂ ਅੱਜ ਵੀ ਉਹਨਾਂ ਦੇ ਜੀਵਨ ਦੇ ਵਿੱਚ ਹੁੰਦੀ, ਕੀ ਉਹ ਚੰਗਾ ਖਾ ਪਾਉਂਦੇ, ਕੀ ਉਹ ਚੰਗਾ ਘਰ ਲੈ ਪਾਉਂਦੇ? ਅੱਜ ਵੀ ਇੱਕ ਛੋਟੀ ਜਿਹੀ ਝੌਂਪੜੀ ਵਿੱਚ ਹੁੰਦੇ ਔਰ ਇੱਕ ਗਾਂ ਤੇ ਡਿਪੈਂਡ ਹੁੰਦੇ। ਹੋ ਸਕਦਾ ਗਾਂ ਅੱਗੇ ਫਿਊਚਰ 'ਚ ਜਾ ਕੇ ਦੁੱਧ ਵੀ ਦੇਣਾ ਬੰਦ ਕਰ, ਪਰ ਜ਼ਮੀਨ ਫਲ ਦੇਣਾ ਕਦੇ ਵੀ ਬੰਦ ਨਹੀਂ ਕਰਦੀ, ਔਰ ਜ਼ਮੀਨ ਹਰ ਸਾਲ ਉਹਨਾਂ ਨੂੰ ਫਲ ਦਿੰਦੀ ਹੈ, ਔਰ ਜ਼ਮੀਨ ਕਦੇ ਵੀ ਉਹਨਾਂ ਨੂੰ ਭੁੱਖੇ ਨਹੀਂ ਮਰਨ ਦਿੰਦੀ, ਕਿਉਂਕਿ ਕਿਸਾਨ ਕਦੇ ਭੁੱਖਾ ਨਹੀਂ ਮਰ ਸਕਦਾ। ਔਰ ਇਹ ਸੋਚ ਜਦੋਂ ਉਹਨੇ ਉਸ ਚੇਲੇ ਨੇ ਸੋਚੀ ਸੀ, ਉਹਨੇ ਵਾਕਈ ਕਿਹਾ ਸੀ, ਕਹਿੰਦੇ ਸੀ ਵੀ ਗੁਰੂ ਗੁਰੂ ਹੁੰਦਾ ਵਾ, ਅਸੀਂ ਉਹਦੇ ਵਾਂਗੂ ਨਹੀਂ ਸੋਚ ਸਕਦੇ। ਇਸ ਲਈ ਸਾਨੂੰ ਗੁਰੂ ਦੀ ਜ਼ਰੂਰਤ ਤੇ ਇਸ ਲਈ ਪੈ ਜਾਂਦੀ ਆ ਕਿਉਂਕਿ ਅਸੀਂ ਕਿਤੇ ਨਾ ਕਿਤੇ ਨਾ ਬਹੁਤ ਛੋਟਾ ਸੋਚ ਲੈਂਦੇ, ਪਰ ਸਾਡਾ ਗੁਰੂ ਨਾ ਫਿਊਚਰ ਦੀ ਲੰਬੀ ਸੋਚ ਰੱਖ ਕੇ ਬੈਠਾ ਹੁੰਦਾ, ਔਰ ਪਰਮੇਸ਼ਰ ਨੇ ਉਹਨੂੰ ਉਹ ਬੁੱਧ ਦਿੱਤੀ ਹੁੰਦੀ ਹੈ। ਇਸ ਕਰਕੇ ਸਾਨੂੰ ਆਉਣ ਵਾਲੇ ਚੰਗੇ ਫਿਊਚਰ ਦੇ ਲਈ, ਆਉਣ ਵਾਲੇ ਚੰਗੇ ਭਵਿੱਖ ਦੇ ਲਈ ਸਾਨੂੰ ਅਗੂਏ ਦੀ, ਸਾਨੂੰ ਟੀਚਰ ਦੀ, ਸਾਨੂੰ ਇੱਕ ਸਪਿਰਚੁਅਲ ਪੇਰੈਂਟ ਦੀ ਜ਼ਰੂਰਤ ਹੁੰਦੀ ਆ। ਕਿਉਂਕਿ ਜੇਕਰ ਤੁਹਾਡੀ ਲਾਈਫ ਦੇ ਵਿੱਚ ਕੋਈ ਅਗੂਆ ਨਹੀਂ ਹੋਊਗਾ, ਤੁਸੀਂ ਭਟਕੋਗੇ ਵੀ ਤਾਂ ਤੁਹਾਨੂੰ ਕੋਈ ਦੱਸੇਗਾ ਨਹੀਂ ਤੁਸੀਂ ਭਟਕ ਚੁੱਕੇ, ਕਿਉਂਕਿ ਤੁਸੀਂ ਆਪਣੀ ਸੋਚ ਦੇ ਵਿੱਚ ਸਹੀ ਹੁੰਦੇ। ਜਿੱਦਾਂ ਉਹ ਚੇਲਾ ਆਪਣੇ ਅੰਦਰ ਗਿਲਟ ਕਰਕੇ ਬੈਠਾ ਸੀ, ਪਰ ਉਹਨੂੰ ਇਹ ਨਹੀਂ ਸੀ ਪਤਾ ਸੀ ਮੇਰੇ ਗੁਰੂ ਦੇ ਇੱਕ ਡਿਸੀਜਨ ਨੇ ਇੱਕ ਚੰਗੀ ਭਲੀ ਫੈਮਿਲੀ ਦੀ ਲਾਈਫ ਬਦਲ ਕੇ ਰੱਖ ਦਿੱਤੀ। ਉਹਨਾਂ ਦੇ ਬੱਚੇ ਵਧੀਆ ਸਕੂਲਾਂ 'ਚ ਪੜ੍ਹਨ ਲੱਗ ਪਏ, ਵਾਈਫ ਚੰਗੀ, ਮਤਲਬ ਚੰਗੀ ਕਮਿਊਨਿਟੀ 'ਚ ਬੈਠਣ ਉੱਠਣ ਵਾਲੀ ਹੋ ਗਈ, ਪਤੀ ਦਾ ਚੰਗਾ ਬਿਜ਼ਨਸ ਹੋ ਗਿਆ, ਇੱਕ ਹੋਣਹਾਰ ਬੰਦਾ ਹੋ ਗਿਆ ਪਿੰਡ ਦੇ ਵਿੱਚ, ਸਾਰੇ ਜਾਣਨ ਵਾਲੇ ਹੋ ਗਏ। ਸੋ ਉਹ ਗੁਰੂ ਤੁਹਾਡੇ ਬਹੁਤ ਚੰਗੇ ਲਈ ਸੋਚਦਾ ਵਾ। ਅੱਜ ਵੀ ਤੁਹਾਨੂੰ ਕਿਤੇ ਨਾ ਕਿਤੇ ਤੁਹਾਡੇ ਸਪਿਰਚੁਅਲ ਗੁਰੂਆਂ ਦੇ ਡਿਸੀਜਨ ਗਲਤ ਲੱਗ ਸਕਦੇ, ਉਹ ਉਹ ਕਹਿ ਸਕਦੇ ਵੀ ਉਹ ਸਟ੍ਰੇਟ ਫੋਰਵਰਡ ਹੈ, ਉਹ ਤੁਹਾਨੂੰ ਮੂੰਹ ਤੇ ਬੋਲਦੇ ਨਹੀਂ ਇਹ ਗਲਤ ਹੈ ਤੇ ਗਲਤ ਹੈ, ਬਿਜ਼ਨਸ ਨਹੀਂ ਖੋਲ੍ਹਣਾ ਤੇ ਨਹੀਂ ਖੋਲ੍ਹਣਾ, ਉਹਨੂੰ ਬੰਦ ਕਰ ਦਿਓ ਉਸੇ ਟਾਈਮ, ਕਿਉਂਕਿ ਇਹ ਸੋਚੋ ਕਿ ਉਹ ਫਿਊਚਰ ਦੇ ਵਿੱਚ ਤੁਹਾਡੇ ਲਈ ਬਹੁਤ ਅੱਗੇ ਜਾ ਕੇ ਆਸ਼ੀਸ਼ ਲੈ ਕੇ ਆਊਗੇ। ਤੁਹਾਡੇ ਗੁਰੂ ਤੁਹਾਡੇ ਕਦੇ ਵੀ ਬੁਰੇ ਬਾਰੇ ਨਹੀਂ ਸੋਚਣਗੇ। ਸਪਿਰਚੁਅਲ ਗੁਰੂ ਧਾਰੋ, ਉਹਦੀ ਜ਼ਰੂਰਤ ਹੁੰਦੀ ਆ। ਤੁਹਾਡੇ ਅੱਗੇ ਇੱਕ ਅਗੂਆ ਹੋਏਗਾ ਜਿਹੜਾ ਸਹੀ ਅਗੂਏ ਨੂੰ ਚੁਣੋ। ਪ੍ਰਭੂ ਤੋਂ ਮੰਗੋ ਕਿ ਸਾਨੂੰ ਪ੍ਰਭੂ ਤੂੰ ਦੱਸ ਸਾਡੇ ਲਈ ਜਿਹੜਾ ਚੰਗਾ ਅਗੂਆ ਉਹ ਕਿਹੜਾ ਵਾ। ਪ੍ਰਭੂ ਤੁਹਾਨੂੰ ਦੱਸੇਗਾ ਤੁਹਾਡੀ ਲਾਈਫ ਦੇ ਵਿੱਚ ਚੰਗੇ ਅਗੂਏ ਦੇ ਬਾਰੇ। ਔਰ ਅਗੂਆ ਹੋਣਾ ਬਹੁਤ ਹੀ ਜ਼ਰੂਰੀ ਹੈ, ਕਿਉਂਕਿ ਜਿੱਥੇ ਨਾ ਜਿੱਥੇ ਤੁਸੀਂ ਇਕੱਲੇ ਫੀਲ ਕਰਦੇ ਨਾ, ਤੁਹਾਡੇ ਅਗੂਏ ਨੇ ਆ ਕੇ ਤੁਹਾਨੂੰ ਏਦਾਂ ਦੀ ਚੰਗੀ ਚੀਜ਼ ਦੱਸ ਦੇਣੀ ਹੈ ਨਾ, ਤੁਹਾਡੀ ਜੀਵਨ ਦੇ ਵਿੱਚ ਕੁਛ ਦਾ ਕੁਛ ਹੋ ਜਾਣਾ ਔਰ ਤੁਸੀਂ ਮੰਨੋਗੇ ਇਸ ਚੀਜ਼ ਨੂੰ। ਸੋ ਅੱਜ ਦੀ ਸਟੋਰੀ ਤੋਂ ਤੁਸੀਂ ਬਹੁਤ ਕੁਛ ਸਿੱਖਿਆ ਹੋਵੇਗਾ। ਸੋ ਹਰ ਭੇਡਾਂ ਨੂੰ ਅਜਾਲੀ ਦੀ ਲੋੜ ਹੁੰਦੀ ਹੈ ਔਰ ਕੋਈ ਭੇਡ ਆਪਣੇ ਬਲਬੂਤੇ ਦੇ ਉੱਤੇ ਚਰ ਨਹੀਂ ਸਕਦੀ, ਕੋਈ ਭੇਡ ਆਪਣੇ ਬਲਬੂਤੇ ਦੇ ਉੱਤੇ ਬਾੜੇ 'ਚ ਟਿਕ ਨਹੀਂ ਸਕਦੀ। ਸੋ ਇਸ ਲਈ ਆਪਣੇ ਚੰਗੇ ਅਜਾਲੀਆਂ ਨੂੰ ਚੁਣੋ ਔਰ ਪਰਮੇਸ਼ਰ ਤੋਂ ਚੰਗੇ ਅਜਾਲੀਆਂ ਨੂੰ ਮੰਗੋ ਔਰ ਪ੍ਰਭੂ ਤੁਹਾਨੂੰ ਬੜੀ ਆਸ਼ੀਸ਼ ਔਰ ਬਰਕਤ ਦੇਵੇ। ਮੈਂ ਉਮੀਦ ਕਰਦੀ ਹਾਂ ਅੱਜ ਦੀ ਸਟੋਰੀ ਤੋਂ ਤੁਸੀਂ ਬਹੁਤ ਕੁਝ ਸਿੱਖਿਆ ਹੋਵੇਗਾ ਔਰ ਪ੍ਰਭੂ ਦੇ ਵਿੱਚ ਅੱਗੇ ਵਧਦੇ ਜਾਓ। ਇੱਕ ਵਾਰੀ ਫਿਰ ਮੈਂ ਤੁਹਾਨੂੰ ਯਾਦ ਕਰਾਉਣਾ ਚਾਹੁੰਦੀ ਹਾਂ, ਮੈਂ ਬਹੁਤ ਜਲਦੀ ਇੱਕ ਨਵਾਂ ਪ੍ਰੋਜੈਕਟ ਤੁਹਾਡੇ ਲਈ ਲੈ ਕੇ ਆ ਰਹੀ ਹਾਂ ਔਰ ਮੇਰੀ ਪੂਰੀ ਉਮੀਦ ਹੈ ਕਿ ਉਹ ਪ੍ਰੋਜੈਕਟ ਤੁਹਾਡੀ ਲਾਈਫ ਦੇ ਵਿੱਚ ਬਹੁਤ ਆਸ਼ੀਸ਼ ਔਰ ਬਰਕਤ ਲੈ ਕੇ ਆਏਗਾ। ਤੁਸੀਂ ਬਹੁਤ ਚੰਗੀਆਂ ਚੀਜ਼ਾਂ ਉਹ ਤੋਂ ਸਿੱਖੋਗੇ। ਬਸ ਮੈਨੂੰ ਆਪਣੀਆਂ ਪ੍ਰਾਰਥਨਾ ਦੇ ਵਿੱਚ ਯਾਦ ਰੱਖਣਾ, ਕਿਉਂਕਿ ਮੈਂ ਪ੍ਰਭੂ ਦੇ ਵਿੱਚ ਬਹੁਤ ਜ਼ਿਆਦਾ ਮਿਹਨਤ ਕਰਨ ਜਾ ਰਹੀ ਹਾਂ ਔਰ ਮੈਨੂੰ ਪ੍ਰਭੂ ਨੇ ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਔਰ ਇਹ ਜ਼ਿੰਮੇਵਾਰੀ ਚੱਕਣ ਦੀ ਪ੍ਰਭੂ ਮੈਨੂੰ ਤੌਫੀਕ ਦੇਵੇ, ਮੈਨੂੰ ਹਿੰਮਤ ਦੇਵੇ, ਤਾਕਤ ਦੇਵੇ, ਮੇਰੇ ਹੌਸਲੇ ਨੂੰ ਕਦੇ ਟੁੱਟਣ ਨਾ ਦੇਵੇ ਔਰ ਮੈਨੂੰ ਆਪਣੀਆਂ ਪ੍ਰਾਰਥਨਾ ਦੇ ਵਿੱਚ ਹਮੇਸ਼ਾ ਯਾਦ ਰੱਖਿਓ। ਮੈਂ ਤੁਹਾਨੂੰ ਆਪਣੀਆਂ ਪ੍ਰਾਰਥਨਾ ਦੇ ਵਿੱਚ ਚੇਤੇ ਰੱਖਾਂਗੀ। ਹੱਲੇ ਤੱਕ ਤੁਸੀਂ ਮੈਨੂੰ ਬਹੁਤ ਪਿਆਰ ਦਿੱਤਾ ਔਰ ਮੈਨੂੰ ਉਮੀਦ ਹੈ ਮੇਰੇ ਆਉਣ ਵਾਲੇ ਪ੍ਰੋਜੈਕਟ ਨੂੰ ਵੀ ਤੁਸੀਂ ਬਹੁਤ ਪਿਆਰ ਦੋਗੇ। ਪ੍ਰਭੂ ਤੁਹਾਨੂੰ ਬੜੀ ਆਸ਼ੀਸ਼ ਬਰਕਤ ਦੇਵੇ। ਜੈ ਮਸੀਹ ਦੀ ਸਾਰਿਆਂ ਨੂੰ।